ਰੋਲ ਮਾਰਿਆ, ਅਸੀਂ ਸੁੱਤੇ ਪਏ ਘਰੋਂ ਗਏ ਬਿੱਲੇ ਮਗਰ।
ਨਿਆਂ ਹੋਊਗਾ ਭੈਣ, ਨਿਆਂ ਹੋਊਗਾ
ਮੇਰੇ ਪੁੱਤਾਂ ਨੂੰ ਰੋਲ ਰੋਲ ਹੀ ਮਾਰਿਆ ਇਹਨਾਂ ਨੇ।
ਨਿਆਂ।
ਸ਼ੂਟਰ ਬੜੇ ਜੀ ਇਹਨਾਂ ਕੋਲ, ਐਡੀ ਦੇ ਦਾਤਰ ਵੱਡੇ ਤੇ ਪਿਸਤੌਲ ਇਹਨਾਂ ਕੋਲ ਜੀ।
ਮਾਤਾ, ਨਿਆਂ ਹੋਊਗਾ ਤੁਹਾਡਾ।
ਸ਼ੂਟਰਾਂ ਨੇ ਮਾਰਿਆ ਪੈਰ ਰੋਲ ਰੋਲ ਮਾਰਿਆ ਮੇਰੇ ਪੁੱਤਾਂ ਨੂੰ।
ਆ ਪਾਣੀ ਪਿਓ ਨਾ ਮਾਤਾ ਨੂੰ, ਪਾਣੀ ਲਿਆ ਕੇ, ਪਾਣੀ ਲਿਆ ਕੇ।
ਭਿੰਡੀਆਂ ਸੈਦਾਂ ਹਲਕੇ ਦੇ ਵਿੱਚ ਪੰਚਾਇਤੀ ਚੋਣਾਂ ਦੇ ਲਈ ਕਾਗਜ਼ ਭਰਨ ਮੌਕੇ ਉਸ ਵੇਲੇ ਹਾਲਾਤ ਤਣਾਅਪੂਰਨ ਬਣ ਗਏ, ਜਦ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਖਵਿੰਦਰ ਸਿੰਘ ਤੇ ਉਸਦੇ ਸਾਥੀਆਂ ਤੇ ਕਾਂਗਰਸੀ ਵਰਕਰਾਂ ਦੇ ਵੱਲੋਂ ਹਮਲਾ ਕਰਨ ਦਾ ਇਲਜ਼ਾਮ ਸਾਹਮਣੇ ਆਇਆ। ਹਮਲੇ ਦੇ ਵਿੱਚ ਦੋ ਨੌਜਵਾਨਾਂ ਨੂੰ ਗੋਲੀ ਲੱਗਣ ਦੇ ਕਾਰਨ ਉਹ ਜ਼ਖਮੀ ਹੁੰਦੇ ਨੇ, ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਾਉਣਾ ਪਿਆ ਤੇ ਦੋਵਾਂ ਦੀ ਹਾਲਤ ਆਈਸੀਯੂ ਦੇ ਵਿੱਚ ਨਾਜ਼ੁਕ ਦੱਸੀ ਜਾ ਰਹੀ ਹੈ। ਆਪ ਆਗੂਆਂ ਦਾ ਕਹਿਣਾ ਹੈ ਕਿ ਲਖਵਿੰਦਰ ਸਿੰਘ, ਜੋ ਕਿ ਜ਼ਿਲ੍ਹਾ ਪਰਿਸ਼ਦ ਦੇ ਲਈ ਉਮੀਦਵਾਰ ਨੇ, ਉਹ ਸ਼- ਆਪਣੇ ਸਾਥੀਆਂ ਦੇ ਨਾਲ ਸ਼ਾਂਤੀਪੂਰਨ ਢੰਗ ਦੇ ਨਾਲ ਕੈਂਪੇਨ ਦੇ ਲਈ ਨਿਕਲੇ ਤੇ ਦਾਅਵੇ ਮੁਤਾਬਕ ਕਾਂਗਰਸੀ ਆਗੂਆਂ ਦੇ ਇਸ਼ਾਰੇ ਤੇ ਵਰਕਰਾਂ ਨੇ ਉਹਨਾਂ ਨੂੰ ਘੇਰ ਕੇ ਦਾਤਰ, ਰਿਵਾਲਵਰ ਤੇ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਤੇ ਉੱਥੇ ਹੀ ਦੱਸ ਦਈਏ ਕਿ ਪਾਰਟੀ ਹਲਕਾ ਇੰਚਾਰਜ ਮੈਡਮ ਸੋਨੀਆ ਮਾਨ ਨੇ ਵੀ ਹਸਪਤਾਲ ਪਹੁੰਚ ਕੇ ਜ਼ਖਮੀ ਦੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਹੈ ਤੇ ਦੋਸ਼ੀਆਂ ਤੇ ਸਖਤ ਕਾਰਵਾਈ ਦੀ ਵੀ ਮੰਗ ਕੀਤੀ ਹੈ। ਉਹਨਾਂ ਦਾ ਇਹ ਕਹਿਣਾ ਹੈ ਕਿ ਸਾਡੇ ਸਾਥੀ ਭਲੇ ਮਾਨਸ ਲੋਕ ਨੇ, ਇਹ ਹਮਲੇ ਕਾਂਗਰਸ ਦੀ ਪੁਰਾਣੀ ਰਵਾਇਤ ਦਾ ਹੀ ਹਿੱਸਾ ਨੇ। ਚੋਣ ਜ਼ਾਬਤੇ ਦੌਰਾਨ ਨਾਜਾਇਜ਼ ਹਥਿਆਰਾਂ ਦੇ ਨਾਲ ਗੋਲੀਬਾਰੀ ਬਿਲਕੁਲ ਬਰਦਾਸ਼ਤ ਨਹੀਂ ਹੋਵੇਗੀ। ਉਹਨਾਂ ਕਿਹਾ ਕਿ ਹਮਲਾ ਸਿਆਸੀ ਸ਼ਹਿ ਤੇ ਕੀਤਾ ਗਿਆ ਤੇ ਅੱਜ ਅਸੀਂ ਨਾਮਜ਼ਦਗੀ ਵਾਪਸ ਲੈਣ ਦੇ ਲਈ ਐਸਡੀਐਮ ਦੇ ਕੋਲ ਅਰਜ਼ੀ ਦਿੱਤੀ ਹੈ, ਜਿਸ ਨੂੰ ਉਹ ਆਪ ਦੇ ਉਮੀਦਵਾਰ ਦੀ ਵੱਧ ਰਹੀ ਲੋਕਪ੍ਰਿਯਤਾ ਦਾ ਨਤੀਜਾ ਦੱਸ ਰਹੇ ਨੇ। ਦੂਜੇ ਪਾਸੇ ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਚਾਰ ਜ਼ਖਮੀ ਹਸਪਤਾਲ 'ਚ ਜੇਰੇ ਇਲਾਜ ਨੇ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਇਸ ਮਾਮਲੇ 'ਚ ਜੋ ਵੀ ਦੋਸ਼ੀ ਹੋਵੇਗਾ, ਉਸ ਤੇ ਸਖਤ ਕਾਰਵਾਈ ਹੋਵੇਗੀ।
ਤੁਹਾਡੇ ਹਲਕੇ ਦੇ ਵਿੱਚ ਜਿਹੜੀ ਘਟਨਾ ਹੋਈ ਆ, ਤੁਹਾਡੇ ਵਰਕਰਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਕੀ ਮਾਮਲਾ ਹੈ?
ਵੇਖੋ ਜੀ, ਅਹ, ਬਹੁਤ ਹੀ ਮੰਦਭਾਗੀ ਗੱਲ ਹੈ ਔਰ ਅੱਜ ਮੇਰੇ ਨਾਲ ਲਾਲਜੀਤ ਭੁੱਲਰ ਜੀ, ਸਾਡੇ ਟਰਾਂਸਪੋਰਟ ਮਿਨਿਸਟਰ, ਇੱਥੇ ਖੜੇ ਨੇ ਔਰ ਪਤਾ ਲਿਪੀ ਲੈਣ ਵਾਸਤੇ ਆਏ ਹੈ। ਮੇਰਾ ਲਖਵਿੰਦਰ ਲੱਖਾ, ਅਹ, ਜਿਹੜਾ ਸਾਡਾ ਸੰਗਠਨ ਇੰਚਾਰਜ ਹੈ ਔਰ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜ ਰਹੇ ਸੀਗੇ ਜਸਰਾ ਹੂਰ ਤੋਂ, ਉਹਨਾਂ ਦੇ ਉੱਤੇ ਅਟੈਕ ਕੀਤਾ ਗਿਆ ਹੈ ਔਰ ਉਹਨਾਂ ਦੇ ਜਿਹੜੇ ਮਦਰ ਹੈ, ਉਹ ਸਾਡੇ ਬਲਾਕ ਸੰਮਤੀ ਮੈਂਬਰ ਲੜ ਰਹੇ ਸੀਗੇ। ਔਰ ਜਿਹੜਾ ਸਾਡਾ ਭਿੰਡੀਆਂ ਸੈਦਾ ਰਾਜਸਥਾਨ ਹਲਕੇ ਦਾ ਸਭ ਤੋਂ ਵੱਡਾ ਪਿੰਡ ਹੈ ਔਰ ਸਰਪੰਚੀ ਦੀ ਇਲੈਕਸ਼ਨ ਵੇਲੇ ਵੀ ਇਹਨਾਂ ਨੇ ਧੱਕਾ ਕੀਤਾ, ਜਦ ਕਿ ਮੇਰੇ ਜਿਹੜੇ ਅਹ, ਮੇਰਾ ਜਿਹੜਾ ਭਿੰਡੀਆਂ ਸੈਦਾ ਤੋਂ ਲੱਖਾ ਹੈ, ਉਹਦੇ ਸੱਤ ਮੈਂਬਰ ਹੈ ਪੰਚਾਇਤ ਦੇ ਔਰ ਇੱਕ ਸਰਪੰਚ ਦੇ ਕੋਈ ਵੀ ਨਹੀਂ ਔਰ ਸਰਪੰਚ ਨੇ ਉਦੋਂ ਵੀ ਧੱਕਾ ਕੀਤਾ ਸੀ ਸਰਕਾਰੀਆਂ ਨੇ ਔਰ ਕੱਲ ਵੀ ਕਮੇਟੀ ਘਰ ਦੇ ਵਿੱਚ ਇਹਨੇ ਆਪਣੇ ਅਹ, ਜਿਹੜੇ ਅਹ, ਸਾਹਮਣੇ ਕਾਗਜ਼ ਭਰਨ ਵਾਲੇ ਬੰਦੇ ਸੀਗੇ, ਉਹਨਾਂ ਤੋਂ ਗੁੰਡਾਗਰਦੀ ਕਰਵਾਈ, ਲੜਾਈ ਝਗੜਾ ਕਰਵਾਇਆ ਔਰ ਅੱਜ ਲੱਖਾ ਕੈਂਪੇਨ ਕਰਨ ਜਾ ਰਿਹਾ ਸੀਗਾ, ਉਹਦੇ ਤੇ ਵਾਰ ਕਰਵਾਇਆ ਔਰ ਜਿਹੜਾ ਨਾਲ ਬਿੱਲਾ ਮੁੰਡਾ ਹੈ, ਉਹਦੇ ਘਰ ਦੇ ਆ- ਉਹਦੇ ਘਰ ਜਾ ਕੇ ਪਏ ਹੈ ਇਹ ਸਾਰੇ ਜਾਣੇ, ਉਹਦਾ ਤੇ ਬਿਲਕੁਲ ਸਿਰ ਹੀ ਪਾੜਤਾ ਇਹਨਾਂ ਨੇ ਦਾਤਰਾਂ ਦੇ ਨਾਲ। ਲੱਖੇ ਦੀ ਵੀ ਦਾਤਰਾਂ ਦੇ ਨਾਲ ਕਾਫੀ ਅਹ, ਸੱਟਾਂ ਲਾਈਆਂ ਨੇ ਔਰ ਇੱਕ ਸਾਡਾ ਦੋ ਭਰਾ ਹੋਰ ਨੇ ਜਿਹੜੇ ਨਾਲ ਹੈ, ਜਿਨ੍ਹਾਂ ਨੂੰ ਗੋਲੀਆਂ ਮਾਰੀਆਂ ਗਈਆਂ ਨੇ। ਇੱਕ ਦਾ ਆਪਰੇਟ ਚੱਲ ਰਿਹਾ ਹੈ, ਇੱਕ ਸੀਰੀਅਸ ਹੈ, ਇੱਕ ਵੈਂਟੀਲੇਟਰ ਦੇ ਉੱਤੇ ਪਿਆ ਹੋਇਆ ਹੈ। ਇਹ ਜੀ ਗੁੰਡਾਗਰਦੀ ਜਿਹੜੀ ਕਾਂਗਰਸ ਹੈ ਉਹ ਕਰ ਰਹੀ ਹੈ ਸ਼ਰੇਆਮ। ਜਿਹੜੀ ਸੱਤਾਧਰ ਦੀ ਅਹ, ਜਿਹੜੀ ਸਰਕਾਰ ਹੈ, ਜਿਵੇਂ ਅਹ, ਮੰਤਰੀ ਸਾਹਿਬ ਨੇ ਕਿਹਾ ਵੀ ਅਸੀਂ ਸ਼ਾਂਤ ਤਰੀਕੇ ਦੇ ਨਾਲ ਇਲੈਕਸ਼ਨ ਲੜ ਰਹੇ ਹਾਂ, ਸ਼ਾਂਤ ਤਰੀਕੇ ਦੇ ਨਾਲ ਕਾਗਜ਼ ਜਮ੍ਹਾਂ ਕਰਵਾ ਰਹੇ ਹਾਂ, ਇਹਦਾ ਮਤਲਬ ਇੰਨਾ ਡਰ ਹੈ ਤੁਹਾਨੂੰ ਆਮ ਆਦਮੀ ਪਾਰਟੀ ਦਾ ਕਿ ਤੁਸੀਂ ਸੱਟਾਂ ਲਾਉਣੀਆਂ ਸ਼ੁਰੂ ਕਰਤੀਆਂ, ਤੁਸੀਂ ਮੇਨ ਕੈਂਡੀਡੇਟ ਦੇ ਉੱਤੇ ਸੱਟਾਂ ਲਾ ਰਹੇ ਹੋ। ਜੇ ਤੁਹਾਨੂੰ ਅੱਜ ਹੁਣ ਮੈਨੂੰ ਹੁਣੇ ਫੋਨ ਆਇਆ ਕਿ ਜਿਹੜੀ ਕੈਂਡੀਡੇਟ ਕਾਂਗਰਸ ਦੀ ਲੜ ਰਹੀ ਸੀਗੀ ਲੱਖੇ ਦੇ ਸਾਹਮਣੇ, ਉਹ ਜਾ ਕੇ ਬੈਠੀ ਐਸਡੀਐਮ ਦੇ ਕੋਲ ਕਿ ਮੈਂ ਕਾਗਜ਼ ਵਾਪਸ ਲੈਣਾ ਚਾਹੁੰਦੀ ਹਾਂ, ਮੈਂ ਨਹੀਂ ਇਲੈਕਸ਼ਨ ਲੜਨਾ ਚਾਹੁੰਦੀ। ਇਹਦਾ ਮਤਲਬ ਲੱਖੇ ਦੀ ਇੰਨੀ ਸਹੀ ਹੈਗੀ ਹੈ ਸਾਰੇ ਬੰਨੇ, ਇਸ ਕਰਕੇ ਇਹ ਤੋਂ ਡਰਦੇ ਹੋਏ ਇਹਨਾਂ ਨੇ ਅੱਜ ਹਮਲਾ ਕੀਤਾ। ਕੱਲ ਵੀ ਹਮਲਾ ਕੀਤਾ ਸੀਗਾ, ਹੁਣ ਡਰ ਕੇ ਫਾਈਲ ਵਾਪਸ ਲੈਣਾ ਚਾਹੁੰਦੇ ਆ। ਅਸੀਂ ਕਹਿੰਦੇ ਆ ਕਿ ਇਲੈਕਸ਼ਨ ਲੜ, ਤੂੰ ਸਾਹਮਣੇ ਲੜ, ਜੇ ਤੁਹਾਡੇ ਵਿੱਚ ਕੈਪੇਬਿਲਿਟੀ ਹੈਗੀ ਹੈ ਨਾ ਇਲੈਕਸ਼ਨ ਲੜਨ ਦੀ, ਹਿੰਮਤ ਕਰੋ ਉਸ ਇਨਸਾਨ ਦੇ ਅੱਗੇ, ਠੀਕ ਹੈ ਨਾ? ਐਵੇਂ ਗੁੰਡਾਗਰਦੀ ਕਰਨ ਦੇ ਨਾਲ ਕੁਝ ਨਹੀਂ ਹੁੰਦਾ। ਸਾਡੀ ਹੁਣ ਜਿਨ੍ਹਾਂ ਨੇ ਵੀ ਇਹ ਗੁੰਡਾਗਰਦੀ ਕੀਤੀ ਹੈ, ਭਾਵੇਂ ਕਿਸੇ ਐਮਐਲਏ ਦੀ ਸ਼ਹਿ ਦੇ ਉੱਤੇ ਹੈ, ਭਾਵੇਂ ਉਹਦੇ ਭਤੀਜੇ ਦੀ ਸ਼ਹਿ ਦੇ ਉੱਤੇ ਹੈ, ਭਾਵੇਂ ਉਹਦੇ ਵਰਕਰਾਂ ਦੀ ਸ਼ਹਿ ਦੇ ਉੱਤੇ ਹੈ, ਇੱਕ ਵੀ ਬੰਦਾ ਬਖਸ਼ਿਆ ਨਹੀਂ ਜਾਊਗਾ। ਔਰ ਇਹੀ ਜੀ ਗੁੰਡਾਗਰਦੀ ਜਿਹੜੀ ਹੈ ਸਾਡੇ ਰਾਜਸਥਾਨ ਹਲਕੇ 'ਚ ਕੀ ਪੰਜਾਬ ਦੇ ਵਿੱਚ ਵੀ ਨਹੀਂ ਆਪਾਂ ਹੋਣ ਦੇਵਾਂਗੇ ਬਿਲਕੁਲ ਵੀ।
ਰਾਜਾ ਸਾਂਸੀ ਦੇ ਪਿੰਡ ਭਿੰਡੀ ਵਿਖੇ ਅੱਜ ਜਿਹੜਾ ਥਾਣਾ ਭਿੰਡੀ ਸੈਦਾਂ ਦੇ ਵਿੱਚ ਘਟਨਾ ਹੋਈ ਹੈ, ਕੁਝ ਆਮ ਆਦਮੀ ਪਾਰਟੀ ਤੋਂ ਕਾਂਗਰਸ ਦੇ ਵਰਕਰਾਂ ਦੇ ਵਿੱਚ, ਕੀ ਮਾਮਲਾ ਹੈ?
ਇਹ ਜੀ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਕੱਲ ਨਾਮਜ਼ਦਗੀਆਂ ਭਰੀਆਂ ਜਾ ਰਹੀਆਂ ਸੀਗੀਆਂ, ਉੱਥੇ ਰਾਜਸਥਾਨ 'ਚ ਥੋੜ੍ਹਾ ਜਿਹਾ ਮਾਮੂਲੀ ਤਕਰਾਰ ਹੋਇਆ ਸੀ, ਜਿਹਦੇ ਵਿੱਚ ਸੁਰਜੀਤ ਸਿੰਘ ਨਾਂ ਦਾ ਬੰਦਾ ਜ਼ਖਮੀ ਹੋਇਆ ਸੀਗਾ। ਉਸ ਤੋਂ ਬਾਅਦ ਇਹ ਦੋਵੇਂ ਭਿੰਡੀ ਸੈਦਾਂ ਰਹਿਣ ਵਾਲੇ ਸੀਗੇ। ਲਖਵਿੰਦਰ ਸਿੰਘ ਜਿਹੜੇ ਕਿ ਆਪ ਕੈਂਡੀਡੇਟ ਆ, ਉਹਨਾਂ ਨੂੰ ਅੱਜ ਘੇਰ ਕੇ ਤੇ ਕੁੱਟਿਆ ਗਿਆ ਔਰ ਉਹਨਾਂ ਦੇ ਕਾਫੀ ਸੱਟਾਂ ਮਾਰੀਆਂ, ਜਿਹਦੇ ਵਿੱਚ ਚਾਰ ਪੰਜ ਵਿਅਕਤੀ ਜ਼ਖਮੀ ਹੋਏ ਆ, ਜੇ ਕਿ ਜੇ- ਜੋ ਜੇਰੇ ਇਲਾਜ ਨੇ ਅਮਨਦੀਪ ਹਸਪੀਟਲ। ਉਹਨਾਂ ਦੀ ਸਟੇਟਮੈਂਟ ਤੇ ਜੋ ਵੀ ਬਣਦੀ ਕਾਰਵਾਈ ਹੋਊਗੀ, ਪਰਚਾ ਦਰਜ ਕਰਕੇ ਉਹ ਕੀਤੀ ਜਾਏਗੀ।
ਸਰ, ਕਹਿੰਦੇ ਕੁਝ ਗੋਲੀਆਂ ਗਾਲੀਆਂ ਵੀ ਚਲੀਆਂ ਜੀ?
ਹਾਂਜੀ, ਉਹ ਵੈਰੀਫਾਈ ਕਰ ਰਹੇ ਜੀ, ਜੋ ਡਾਕਟਰ ਰਿਪੋਰਟ ਦੇਣਗੇ ਉਹਦੇ ਮੁਤਾਬਕ ਗੋਲੀਆਂ ਦਾ ਵੀ ਹੋਇਆ ਜੀ।
ਸਰ, ਇਸ ਧਿਰ ਵੱਲੋਂ ਕਿੰਨੇ ਬੰਦੇ ਜ਼ਖਮੀ ਨੇ, ਦੂਜੀ ਧਿਰ ਵੱਲੋਂ ਕੋਈ ਜ਼ਖਮੀ ਹੈ ਸਰ?
ਹਾਲੇ ਕਰ ਰਹੇ ਆ ਜੀ, ਇਹਨਾਂ ਦੇ ਚ- ਦੂਜੀ ਧਿਰ ਦਾ ਹਾਲੇ ਪਤਾ ਨਹੀਂ ਆ। ਜਿਹੜਾ ਇੱਥੇ ਐਡਮਿਟ ਹੋਏ ਨੇ ਉਹ ਅਹ, ਚਾਰ ਬੰਦੇ ਇੱਥੇ ਐਡਮਿਟ ਨੇ।
ਅ, ਮੰਤਰੀ ਸਾਹਿਬ, ਜਿਹੜਾ ਰਾਜਾ ਸਾਂਸੀ ਹਲਕੇ ਦੇ ਵਿੱਚ ਤੁਹਾਡੇ ਵਰਕਰਾਂ ਦੇ ਉੱਤੇ, ਆਗੂਆਂ ਦੇ ਉੱਤੇ ਜਿਹੜੀਆਂ ਅੱਜ ਗੋਲੀਆਂ ਚਲਾਈਆਂ ਗਈਆਂ, ਉਸ ਬਾਰੇ ਕੀ ਕਹਿਣਾ ਚਾਹੋਗੇ? ਤੁਸੀਂ ਅਮਨਦੀਪ ਹਸਪੀਟਲ ਪਹੁੰਚੇ ਹੋ।
ਅਹ ਜਿਹੜੇ ਸਾਥ ਇਹ ਸਾਥੀਆਂ ਤੇ ਹਮਲਾ ਕੀਤਾ ਨਾ ਕਾਂਗਰਸ ਦੇ ਆਗੂਆਂ ਨੇ, ਉਹ ਸਾਰਿਆਂ ਨੂੰ ਮਿਲ ਕੇ ਆਏ ਆ, ਪਤਾ ਲੈ ਕੇ ਆਏ ਆ।
ਜੀ।
ਸਾਡੇ ਇੱਥੋਂ ਹਲਕਾ ਇੰਚਾਰਜ ਨੇ ਮੈਡਮ ਸੋਨੀਆ ਮਾਨ ਜੀ, ਉਹ ਵੀ ਮੇਰੇ ਨਾਲ ਨੇ। ਤੇ ਦੋ ਮੁੰਡੇ ਜਿਹੜੇ ਆ ਉਹ ਸੀਰੀਅਸ ਨੇ, ਆਈਸੀਯੂ ਦੇ ਵਿੱਚ ਦਾਖਲ ਆ, ਆਪਰੇਟ ਹੁੰਦਾ ਪਿਆ ਉਹਨਾਂ ਮੁੰਡਿਆਂ ਦਾ। ਤੇ ਉਹਨਾਂ ਮੁੰਡਿਆਂ ਨੂੰ ਰਿਵਾਲਵਰ ਦੇ ਤੇ ਬਾਰਾਂ ਬੋਰ ਦੇ ਇਹਨਾਂ ਨੇ ਫਾਇਰ ਵੀ ਮਾਰੇ ਆ, ਰੈਣੇ ਲੱਗੇ ਆ ਮੁੰਡਿਆਂ ਦੇ। ਸਾਡਾ ਸੰਗਠਨ ਇੰਚਾਰਜ ਆ ਮੁੰਡਾ ਲਖਵਿੰਦਰ ਸਿੰਘ, ਉਹ ਜ਼ਿਲ੍ਹਾ ਪ੍ਰੀਸ਼ਦ ਦਾ ਸਾਡਾ ਮੈਂਬਰ ਸੀ ਤੇ ਉਹਦੀ ਮਾਤਾ ਬਲਾਕ ਸਮਿਤੀ ਦੀ ਮੈਂਬਰ ਸੀ। ਤੇ ਨਾਲ ਇੱਕ ਮੁੰਡਾ ਸਾਡਾ ਬਿੱਲਾ, ਉਹਦੇ ਵੀ ਸਿਰ ਤੇ ਦਾਤਰ ਮਾਰੇ ਆ। ਤੇ ਦੋ ਮੁੰਡੇ ਤੇ ਬਿਲਕੁਲ ਬੇਹੋਸ਼ ਪਏ ਆ, ਸੀਰੀਅਸ ਨੇ, ਉਹਨਾਂ ਦਾ ਆਪਰੇਟ ਚੱਲਦਾ ਪਿਆ। ਬਾਕੀ ਇਹ ਜਿਹੜੇ ਕਾਂਗਰਸ ਦੀ ਰਵਾਇਤ ਆ ਨਾ, ਇਹਨਾਂ ਦੀ ਸ਼ੁਰੂ ਤੋਂ ਰਵਾਇਤ ਰਹੀ ਆ ਵੀ ਜਿਹੜੇ ਦੂਜੀਆਂ ਪਾਰਟੀਆਂ ਦੇ ਆਗੂ ਆ ਉਹਨਾਂ ਤੇ ਧੱਕਾ ਕਰਕੇ, ਉਹਨਾਂ ਦੇ ਗਲ ਪੈ ਕੇ, ਉਹਨਾਂ ਦੇ ਸੱਟਾਂ ਲਾ ਕੇ ਉਹਨਾਂ ਨੂੰ ਡਰਾ ਦਿਓ। ਇਸ ਤਰ੍ਹਾਂ ਰਵਾਇਤੀ ਪਾਰਟੀਆਂ ਆਪਦੀਆਂ ਸਰਕਾਰਾਂ ਦੇ ਟਾਈਮ ਕਰਦੀਆਂ ਹੁੰਦੀਆਂ ਸੀ। ਸਾਡੇ ਬੰਦੇ ਆ ਭਲੇ ਮਾਨਸ ਸ਼ਰੀਫ, ਇਹਨਾਂ ਨੇ ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਆ ਨਾ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਦੇ, ਉਹਨਾਂ ਦੀ ਸ਼ਰੀਫੀ ਦਾ, ਭਲਮਾਨਸੀ ਦਾ ਨਜਾਇਜ਼ ਫਾਇਦਾ ਉਠਾਇਆ। ਪਹਿਲਾਂ ਤੇ ਕੱਲ ਸੁ- ਜਿਹੜੇ ਸੁੱਖ ਸਰਕਾਰੀਆ ਨੇ, ਨਾਲ ਦਿਲਰਾਜ ਸਰਕਾਰੀਆ, ਇਹਨਾਂ ਨੇ ਸਾਡੇ ਸਾਥੀਆਂ ਦੱਸਿਆ ਵੀ ਕੱਲ ਬਲਾਕ ਦੇ ਵਿੱਚ ਆ ਕੇ ਆਪਦੇ ਬੰਦਿਆਂ ਨੂੰ ਸ਼ਹਿ ਦੇ ਕੇ ਪੂਰੀ ਗੁੰਡਾਗਰਦੀ ਕਰਾਈ ਆ। ਅੱਜ ਇਹਨਾਂ ਸਾਥੀਆਂ ਨੂੰ ਸਵੇਰੇ ਘਰੋਂ ਚੁੱਕਿਆ ਆ, ਘਰੋਂ ਚੁੱਕ ਕੇ ਇਹਨਾਂ ਨੂੰ ਸੱਟਾਂ ਲਾਈਆਂ ਤੇ ਇਹਨਾਂ ਨੂੰ ਗੋਲੀਆਂ ਮਾਰੀਆਂ, ਤੇ ਜਿਹੜੇ ਆਗੂ ਕਾਂਗਰਸ ਦੇ ਆ ਕੇ ਇਹਨਾਂ ਦੇ ਘਰੇ ਪਏ ਆ ਨਾ, ਉਹ ਬਿਨਾਂ ਕਿਸੇ ਪੋਲੀਟੀਕਲ ਸ਼ਹਿ ਤੋਂ ਬਿਨਾਂ ਨਹੀਂ ਹੋ ਸਕਦਾ, ਕਿਉਂਕਿ ਜਿੰਨਾ ਚਿਰ ਮਗਰ ਸਿਆਸੀ ਸ਼ਹਿ ਨਾ ਹੋਵੇ, ਕੋਈ ਵੀ ਕਿਸੇ ਵੀ ਪਾਰਟੀ ਦਾ ਆਗੂ ਵਰਕਰ ਇੰਨੀ ਹਿੰਮਤ ਨਹੀਂ ਕਰ ਸਕਦਾ। ਬਾਕੀ ਡੀਆਈਜੀ ਸਾਹਿਬ ਨਾਲ ਵੀ ਮੇਰੀ ਗੱਲ ਹੋ ਗਈ ਆ, ਐਸਐਸਪੀ ਸਾਹਿਬ ਨਾਲ ਵੀ। ਉਹਨਾਂ ਨੂੰ ਕਿਹਾ ਵੀ ਜਿਹੜੇ ਵੀ ਦੋਸ਼ੀ ਜਿਨ੍ਹਾਂ ਗੋਲੀਆਂ ਚਲਾਈਆਂ, ਉਹਨਾਂ ਦੇ ਨਜਾਇਜ਼ ਵੈਪਨ ਆ, ਜਿਹੜੇ ਪਿਸਟਲ ਆ ਜਾਂ ਬੰਦੂਕਾਂ ਆ, ਕਿਉਂਕਿ ਹੁਣ ਚੋਣ ਜਾਬਤਾ ਲੱਗਾ, ਚੋਣ ਜਾਬਤੇ ਦੌਰਾਨ ਜੇ ਕਿਸੇ ਨੇ ਜਮ੍ਹਾਂ ਨਹੀਂ ਕਰਾਏ ਉਹ ਵੀ ਕਾਰਵਾਈ ਬਣਦੀ ਆ, ਤੇ ਜੇ ਉਹ ਨਜਾਇਜ਼ ਨੇ ਉਹ ਵੀ ਬਰਾਮਦ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤੇ ਜਿਹੜਾ ਜਿਹੜਾ ਵੀ ਦੋਸ਼ੀ ਆ ਜਾਂਚ ਕਰਕੇ ਉਹਨਾਂ ਤੇ ਸਖਤ ਕਾਰਵਾਈਆਂ ਕੀਤੀਆਂ ਜਾਣ। ਪ੍ਰਮਾਤਮਾ ਕਿਰਪਾ ਕਰੇ ਕਿ ਵਿਚਾਰੇ ਤੰਦਰੁਸਤ ਹੋ ਕੇ ਘਰਾਂ ਨੂੰ ਜਾਣ। ਦੋ ਮੁੰਡੇ ਤੇ ਬੇਹੋਸ਼ ਨੇ ਬਿਲਕੁਲ, ਜਿਨ੍ਹਾਂ ਦਾ ਆਈਸੀਯੂ ਦੇ ਵਿੱਚ ਆਪਰੇਟ ਚੱਲਦਾ ਪਿਆ। ਵੇਖੋ, ਲੋਕਤੰਤਰ ਹੈ, ਇਲੈਕਸ਼ਨ ਲੜੋ, ਕਿਉਂ ਗੋਲੀਆਂ ਮਾਰਦੇ ਜੇ, ਕਿਉਂ ਕਿਸੇ ਨੂੰ ਸੱਟਾਂ ਲਾਉਂਦੇ ਜੇ? ਤੇ ਵੇਖੋ, ਹਮੇਸ਼ਾ ਜਦੋਂ ਅਕਾਲੀ ਦਲ ਕਾਂਗਰਸ ਦੀ ਸਰਕਾਰ ਰਹੀ ਹੈ, ਜਿਹੜੀ ਸੱਤਾ ਧਿਰ ਹੁੰਦੀ ਸੀ ਨਾ, ਉਹ ਧੱਕੇਸ਼ਾਹੀਆਂ ਕਰਦੀ ਹੁੰਦੀ ਸੀ। ਅੱਜ ਸੱਤਾ ਤੇ ਆਮ ਆਦਮੀ ਪਾਰਟੀ ਆ, ਤੇ ਸਾਡੇ ਭਲੇ ਮਾਨਸ ਬੰਦਿਆਂ ਨੂੰ ਕਾਂਗਰਸ ਦੇ ਬੰਦਿਆਂ ਵੱਲੋਂ ਗੋਲੀਆਂ ਮਾਰੀਆਂ ਜਾਂਦੀਆਂ, ਦਾਤਰ ਮਾਰੇ ਜਾਂਦੇ।
ਆਮ ਆਦਮੀ ਪਾਰਟੀ ਤੋਂ ਹਾਰਦੀ ਨਜ਼ਰ ਆ ਰਹੀ ਸੀ ਜੀ ਕਾਂਗਰਸ ਨੂੰ ਅਕਾਲੀ ਦਲ?
ਵੇਖੋ, ਕਾਂਗਰਸੀਆਂ ਨੂੰ ਇਹੋ ਡਰ ਸੀ, ਜਿਹੜਾ ਲੜਦਾ ਨਾ ਉਹ ਤਾਂ ਹੀ ਲੜਦਾ ਜਦੋਂ ਹਾਰਦਾ ਹੋਵੇ। ਉਹਨਾਂ ਨੂੰ ਪਤਾ ਸੀ ਹਾਰ ਜਾਣਾ, ਤਾਂ ਹੀ ਇਹਨਾਂ ਦੇ ਗਲ ਪਏ ਆ। ਬਾਕੀ ਪੇਪਰ ਤੇ ਦਾਖਲ ਹੋ ਗਏ ਆ, ਭਾਵੇਂ ਇਹ ਬੇਹੋਸ਼ ਪਏ ਆ ਨਾ, ਵੋਟ ਤੇ ਲੋਕਾਂ ਹੀ ਪਾਉਣੀ ਆ ਨਾ, ਲੋਕ ਫੇਰ ਇਹਨਾਂ ਭਰਾਵਾਂ ਨੂੰ ਜਿਤਾਉਣਗੇ, ਕਿਉਂਕਿ ਲੋਕਾਂ ਨੂੰ ਪਤਾ ਜਿਹੜਾ ਬੰਦਾ ਧੱਕਾ ਕਰਦਾ, ਲੋਕ ਧੱਕਾ ਕਰਨ ਵਾਲੇ ਦੇ ਉਲਟ ਖਲੋ ਜਾਂਦੇ ਆ। ਲੋਕ ਖਲੋਣਗੇ ਇਹਨਾਂ ਲਖਵਿੰਦਰ ਹੋਣਾ ਨਾਲ। ਲੋਕ ਵੇਖੋ, ਕਾਰਵਾਈ ਸਖਤ ਹੋਊਗੀ। ਚਾਹੁੰਦੇ ਕਿ ਇਹ ਕਾਰਵਾਈ ਸਰਕਾਰ ਆ, ਜਿਨ੍ਹਾਂ ਨੇ ਧੱਕਾ ਕੀਤਾ ਉਹਨਾਂ ਤੇ ਸਖਤ ਕਾਰਵਾਈਆਂ ਹੋਣਗੀਆਂ।
ਅੱਜ ਮਤਲਬ ਜਿਹੜਾ ਕਾਂਗਰਸ ਦੇ ਗੁੰਡਿਆਂ ਨੇ ਭਿੰਡੀ ਸੈਦਾਂ ਦੇ ਵਿੱਚ ਸਾਡਾ ਜਿਹੜਾ ਸੰਗਠਨ ਦਾ ਇੰਚਾਰਜ ਸਕੱਤਰ ਲਖਵੀਰ ਸਿੰਘ ਲੱਖਾ ਮੁੰਡਾ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਨਾਲ ਉਹਦੇ ਅਸੀਂ ਨੋਮੀਨੇਸ਼ਨ ਕੀਤੀ ਸੀ, ਸਾਡਾ ਉਮੀਦਵਾਰ ਸੀਗਾ, ਉਹਦੇ ਬਹੁਤ ਬੁਰੀ ਤਰ੍ਹਾਂ ਜ਼ਖਮੀ ਕਰਤਾ, ਬਹੁਤ ਸੀਰੀਅਸ ਆ ਉਹ। ਉਹਨਾਂ ਨੇ ਗੋਲੀਆਂ ਮਾਰੀਆਂ, ਦਾਤਰਾਂ ਨਾਲ, ਹਥਿਆਰਾਂ ਨਾਲ, ਮਤਲਬ ਜੋ ਉਹਨਾਂ ਕੋਲ ਹੋਇਆ ਉਹਨਾਂ ਨੇ ਕੀਤਾ। ਸਾਡੇ ਚਾਰ ਜਿਹੜੇ ਮੁੰਡੇ ਆ ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਚਾਰ ਵਰਕਰ ਜਿਹੜੇ ਆ, ਉਹ ਬਹੁਤ ਬੁਰੀ ਤਰ੍ਹਾਂ ਜਿਹੜੇ ਜ਼ਖਮੀ ਹੋਏ ਆ। ਹੁਣੇ ਹੀ ਐਸਐਸਪੀ ਸਾਹਿਬ ਨਾਲ ਗੱਲ ਕੀਤੀ ਹੈ, ਸਾਡੇ ਕੈਬਨਿਟ ਮਿਨਿਸਟਰ ਭੁੱਲਰ ਸਾਹਿਬ, ਡੀਆਈਜੀ ਸਾਹਿਬ ਨਾਲ ਗੱਲ ਕਰ ਰਹੇ। ਅਸੀਂ ਉਹਨਾਂ ਨੂੰ ਮੰਗ ਕੀਤੀ ਹੈ ਕਿ ਜਿਹੜੇ ਦੋਸ਼ੀ ਨੇ ਇਹਨਾਂ ਨੂੰ ਤੁਰੰਤ ਫੜੋ ਔਰ ਜਿਹੜਾ ਪਰਚਾ ਜਿਨ੍ਹਾਂ ਦੀ ਸਿਆਸੀ ਪਨਾਹ ਆ, ਜਿਨ੍ਹਾਂ ਨੇ ਕੱਲ੍ਹ ਵੀ ਗੜਬੜ ਕਰਾਈ ਰਾਜਾ ਸਾਂਸੀ ਦੇ ਵਿੱਚ, ਅੱਜ ਵੀ ਗੜਬੜ ਕਰਾਈ ਆ, ਉਹਨਾਂ ਤੇ ਨਾਲ ਇਹ ਪਰਚਾ ਕੀਤਾ ਜਾਵੇ ਤੇ ਇਹ ਤੁਰੰਤ ਹੀ ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ, ਹਮਲਾਵਰ ਜਿਹੜੇ ਆ, ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਵੇ। ਇਹ ਬਹੁਤ ਨੀਵੇਂ ਲੈਵਲ ਦੇ ਕਾਂਗਰਸੀ ਹਰ ਥਾਂ ਤੇ ਕੋਸ਼ਿਸ਼ ਕਰ ਰਹੇ। ਕਾਂਗਰਸ ਦਾ ਪੁਰਾਣਾ ਕਲਚਰ ਆ, ਸਾਡੇ ਬੰਦੇ ਜਿਹੜੇ ਸਾਊ ਆ ਵਿਚਾਰੇ, ਤੇ ਕਾਂਗਰਸ ਦਾ ਪੁਰਾਣਾ ਕਲਚਰ ਆ, ਹਰ ਥਾਂ ਤੇ ਧੱਕਾ ਕਰਦੇ ਆ। ਸੋ ਅੱਜ ਜਿਹੜਾ ਧੱਕਾ ਹੋਇਆ ਇਹ ਬਹੁਤ ਬਹੁਤ ਵੱਡਾ ਧੱਕਾ ਹੋਇਆ ਸਾਡੇ ਨਾਲ, ਪਰ ਅਸੀਂ ਆਪਣੀ ਪਾਰਟੀ ਦੇ ਵਰਕਰਾਂ ਦੇ ਨਾਲ ਆ। ਭੁੱਲਰ ਸਾਹਿਬ ਵੀ ਆਏ ਆ, ਮੈਂ ਵੀ ਆਇਆ, ਸੋਨੀਆ ਮਾਨ ਜੀ ਸਾਡੇ ਹਲਕਾ ਇੰਚਾਰਜ, ਜੋ ਵੀ ਗੁਰਪ੍ਰਤਾਪ ਹੋਣੀ, ਸਾਰੇ ਸਾਰੀ ਪਾਰਟੀ ਇੱਥੇ ਆ। ਔਰ ਅਸੀਂ ਜਿੰਨਾ ਚਿਰ ਤੱਕ ਪੁਲਿਸ ਸਾਨੂੰ ਇਨਸਾਫ ਨਹੀਂ ਦਊਗੀ, ਅਸੀਂ ਇਹਨਾਂ ਬੰਦਿਆਂ ਦੇ ਨਾਲ।
ਧਾਰੀਵਾਲ ਸਾਹਿਬ, ਚੋਣ ਜਾਬਤੇ ਵਿੱਚ ਹਥਿਆਰ ਰੱਖਣੇ, ਫਿਰ ਉਹਨਾਂ ਦੇ ਅੰਨ੍ਹੇਵਾਹ ਗੋਲੀਆਂ ਚਲਾਉਣੀਆਂ, ਕਿਸ ਤਰ੍ਹਾਂ ਸਮਝਦੇ ਹੋ?
ਆ ਮੈਨੂੰ ਸਮਝ ਨਹੀਂ ਲੱਗੀ ਕਿ ਚੋਣ ਜਾਬਤੇ 'ਚ ਇਹਨਾਂ ਬੰਦਿਆਂ ਨੇ ਹਥਿਆਰ ਕਿੱਦਾਂ ਰੱਖੇ ਸੀ, ਗੋਲੀ ਕਿੱਦਾਂ ਚੱਲ ਗਈ। ਇਹ ਬੜਾ ਸੀਰੀਅਸ ਜੁਰਮ ਆ ਔਰ ਇਹ ਪੁਲਿਸ ਨੂੰ ਇਹਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਕਿ ਚੋਣ ਜਾਬਤਾ ਲੱਗਾ ਤੇ ਲੋਕ ਵੈਪਨ ਲਈ ਫਿਰਦੇ ਆ। ਔਰ ਦਿਨ ਦਿਹਾੜੇ, ਕੋਈ ਰਾਤ ਦਾ ਝਗੜਾ ਨਹੀਂ, ਅੱਜ ਸਵੇਰੇ ਦਿਨ ਦਿਹਾੜੇ ਦਾ ਝਗੜਾ, ਸਮਝਦੇ ਕਿ ਨਹੀਂ ਗੱਲ? ਹਾਂ,
ਧਾਰੀਵਾਲ ਸਾਹਿਬ, ਇੱਕ ਝਗੜਾ ਜਿਹੜਾ ਕੱਲ ਹੋਇਆ ਸੀ, ਉੱਥੇ ਇੱਕ ਮੌਜੂਦਾ ਐਮਐਲਏ ਮੌਜੂਦ ਸੀ, ਉਹਨਾਂ ਦੇ ਸਾਹਮਣੇ ਕੁਝ ਹੋਇਆ ਸੀ?
ਸਾਰਾ ਕੁਝ ਉਹਨਾਂ ਦੇ ਸਾਹਮਣੇ ਆ, ਸਾਰੇ ਲੋਕਾਂ ਨੇ ਤੁਸੀਂ ਵੀਡੀਓ ਦੇਖੀਆਂ, ਉੱਥੇ ਸੀਗੇ ਮੌਜੂਦਾ ਐਮਐਲਏ ਉੱਥੇ ਸੀਗੇ, ਉਹਨਾਂ ਦਾ ਭਤੀਜਾ ਉੱਥੇ ਸੀ, ਅਕਾਲੀ ਲੀਡਰ ਉੱਥੇ ਸੀਗੇ, ਸਾਰੇ ਬੰਦੇ ਉੱਥੇ ਸੀਗੇ, ਸਮਝਦੇ ਕਿ ਨਹੀਂ ਗੱਲ? ਤੇ ਇਸ ਕਰਕੇ ਮਤਲਬ ਅੱਜ ਵੀ ਜਿਹੜੀ ਗੁੰਡਾਗਰਦੀ ਹੋਈ ਆ ਉਹਨਾਂ ਦੀ ਸਹਿ ਦੇ ਨਾਲ ਹੋਈ ਆ। ਬਹੁਤ ਹੀ ਬਹੁਤ ਹੀ ਜ਼ਿਆਦਾ ਗੁੰਡਾਗਰਦੀ ਕੀਤੀ ਉਹਨਾਂ ਨੇ ਅੱਜ, ਔਰ ਅਸੀਂ ਇਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਅਸੀਂ ਮਤਲਬ ਜਿਹੜਾ ਡੀਜੀਪੀ ਸਾਹਿਬ ਨਾਲ ਵੀ ਕੀਤੀ ਆ ਗੱਲ, ਐਸਐਸਪੀ ਨਾਲ, ਸਾਰਿਆਂ ਨਾਲ, ਇਹਦੇ ਖਿਲਾਫ ਜਿਹੜਾ ਪਰਚਾ ਦਰਜ ਕਰਾ ਕੇ ਉਹ ਮਤਲਬ ਅਸੀਂ ਕਰਾਂਗੇ। ਇਸ ਕਰਕੇ ਕਿਉਂਕਿ ਦੋ ਤੇ ਸਾਡੇ ਭਰਾ ਬਹੁਤ ਜ਼ਿਆਦਾ ਸੀਰੀਅਸ ਨੇ, ਪਰਮਾਤਮਾ ਕਰੇ ਉਹ ਠੀਕ ਠਾਕ ਹੋ ਜਾਣ, ਪਰ ਅਸੀਂ ਜਿੰਨਾ ਬੰਦਿਆਂ ਨੇ ਗੁੰਡਾਗਰਦੀ ਕੀਤੀ ਹੈ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ।